ਹਾਂ ਪੁੱਤ, ਕਿਵੇਂ ਆ, ਠੀਕ ਆ?
ਬੇਬੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਦੱਸ ਤੂੰ ਠੀਕ ਆ ਪੁੱਤ?
ਹਾਂ ਬੇਬੇ, ਮੈਂ ਠੀਕ ਹਾਂ।
ਕਿਵੇਂ ਪੁੱਤ, ਨੀ ਤੂੰ ਕਿਵੇਂ ਜੀ ਹੋਰ ਢਿੱਲੀ ਜੀ ਪੁੱਤ?
ਬੇਬੇ, ਮੈਂ ਤੁਹਾਨੂੰ ਐ ਪੁੱਛਦੀ ਸੀਗੀ।
ਹਾਂ ਪੁੱਤ।
ਤੁਸੀਂ ਵਿਆਹ ਤੋਂ ਪਹਿਲਾਂ ਇਹਨਾਂ ਨਾਲ ਕੋਈ ਗੱਲ ਨਹੀਂ ਕਰੀ ਵੀ ਆਪਣਾ ਪਰਿਵਾਰ ਕਿਵੇਂ ਆ?
ਪਤਾ ਨਹੀਂ ਪੁੱਤ, ਤੇਰੇ ਬਾਪੂ ਨੇ ਕਰੀ ਹੋਣੀ ਗੱਲ, ਇਹਨਾਂ ਨੂੰ ਵੀ ਪਤਾ ਹੈ। ਕੀ ਗੱਲ ਕੀ ਹੋ ਗਈ ਪੁੱਤ?
ਬੇਬੇ, ਜਿਵੇਂ ਆਪਣਾ ਪਰਿਵਾਰ ਆ ਨਾ, ਇੱਥੇ ਤਾਂ ਐਵੇਂ ਦਾ ਕੁਝ ਵੀ ਨਹੀਂ ਹੈਗਾ।
ਅੱਛਾ।
ਜੇ ਮੈਂ ਪਾਠ ਕਰਨ ਬੈਠਦੀ ਆ ਤਾਂ ਮੈਨੂੰ ਪਾਠ ਨਹੀਂ ਕਰਨ ਦਿੰਦੇ।
ਹਾਏ ਹਾਏ ਪੁੱਤ, ਤੂੰ ਤਾਂ ਆਥਣ ਤੜਕੇ ਰੱਬ ਦਾ ਨਾਮ ਲੈਂਦੀ ਸੀ, ਜੇ ਇਹੋ ਜਿਹੇ ਜ਼ਾਲਮ ਟੱਕਰ ਗਏ ਜਿਹੜੇ ਰੱਬ ਦਾ ਨਾਮ ਵੀ ਨਹੀਂ ਲੈਣ ਦਿੰਦੇ।
ਬੇਬੇ, ਮੇਰੀ ਗੱਲ ਸੁਣ।
ਹਾਂ ਪੁੱਤ।
ਤੂੰ ਨਾ ਬਾਪੂ ਨਾਲ ਗੱਲ ਕਰ, ਬਾਪੂ ਨਾਲ ਗੱਲ ਕਰਕੇ ਤੁਸੀਂ।